ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਪਾਵਨ ਚਰਨਾਂ ਨਾਲ ਨਿਵਾਜੀ ਹੋਈ ਪਾਵਨ ਪਵਿੱਤਰ ਧਰਤੀ ਮਾਛੀਵਾੜਾ ਸਾਹਿਬ ਇਹਨਾਂ ਮਾਛੀਵਾੜਾ ਸਾਹਿਬ ਦੇ ਜੰਗਲਾਂ ਨੂੰ ਕਲਗੀਧਰ ਪਾਤਸ਼ਾਹ ਨੇ ਭਾਗ ਲਾਏ ਹਨ ਜੰਗਲਾਂ ਵਿੱਚ ਮੰਗਲ ਲਾਏ ਹਨ ਸਾਹਿਬ ਸਤਿਗੁਰੂ ਚਮਕੌਰ ਦੀ ਗੜੀ ਤੋਂ ਵੱਡੇ ਸਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਬਾਅਦ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਮਾਛੀਵਾੜਾ ਸੇ ਪਹੁੰਚਦੇ ਹਨ ਆਤ ਦੀ ਸਰਦੀ ਦਾ ਮੁਕਾਬਲਾ ਕਰਦੇ ਹੋਏ ਪੈਰਾਂ ਵਿੱਚ ਰੋੜ ਚੁਬੇ ਨੇ ਸੂਲਾ ਚੁਬੀਆਂ ਨੇ ਔਰ ਜੰਗਲੀ ਸਫਰ ਸਾਰਾ ਸੀ ਜਾਮਾ ਮਹਾਰਾਜ ਦਾ ਲੀਰੋ ਲੀਰ ਹੋ ਗਿਆ ਖੂਹ ਸਹਿਬ ਤੇ ਪਹੁੰਚ ਕੇ ਸੱਚੇ ਪਾਤਸ਼ਾਹ ਜਲ ਛਕਦੇ ਹਨ ਖੂਹ ਵਿੱਚੋਂ ਔਰ ਉਸ ਖੂਹ ਦੀ ਟੈਂਡ ਕੱਢ ਕੇ ਪਾਤਸ਼ਾਹ ਆਪ ਸਰਾਹਣੇ ਰੱਖ ਕੇ ਐਸ ਜੰਡ ਸਾਹਿਬ ਦੇ ਹੇਠਾਂ ਆਰਾਮ ਕਰਦੇ ਹਨ ਵਿਸ਼ਰਾਮ ਕਰਦੇ ਹਨ ਐਸੇ ਦਿਨ ਦੇ ਆਲ ਪਾਤਸ਼ਾ ਤੋਂ ਵਿਛੜੇ ਹੋਏ ਤਿੰਨ ਸਿੰਘ ਪਿਆਰੇ ਭਾਈ ਦਇਆ ਸਿੰਘ ਪਿਆਰੇ ਭਾਈ ਧਰਮ ਸਿੰਘ ਭਾਈ ਮਾਨ ਸਿੰਘ ਇੱਥੇ ਪਾਤਸ਼ਾ ਨੂੰ ਆ ਕੇ ਮਿਲਦੇ ਹਨ ਉਸ ਮਿਲਾਪ ਦੇ ਵਿੱਚ ਜਦੋਂ ਉਹ ਦਰਦ ਭਰੀ ਬੇਨਤੀ ਕਰਦੇ ਹਨ ਪਾਤਸ਼ਾ ਨੂੰ ਤਾਂ ਉਸ ਬੇਨਤੀ ਨੂੰ ਪ੍ਰਵਾਨੇ ਪ੍ਰਵਾਨਦਿਆਂ ਹੋਇਆ ਕਲਗੀਧਰ ਪਾਤਸ਼ਾ ਆਪਣੀ ਆਤਮਿਕ ਅਡੋਲਤਾ ਦੇ ਇਹ ਅੰਮ੍ਰਿਤ ਬਾਕ ਅੰਮ੍ਰਿਤ ਬਚਨ ਖਿਆਲ ਪਾਤਸ਼ਾਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾ ਦਾ ਕਹਿਣਾ ਤੁਦ ਬਿਨ ਰੋਗ ਰਜਾਈਆਂ ਦਾ ਓਢਣ 나ਗ ਨਿਵਾਸਾਂ ਦੇ ਰਹਿਣਾ ਸੂਲ ਸਰਾਹੀ ਖੰਜਰ ਪਿਆਲਾ ਬੇੰਗ ਕਸਾਈਆਂ ਦਾ ਸਹਿਣਾ ਯਾਰੜੇ ਦਾ ਸਾਨੂੰ ਸੱਤਰ ਚੰਗਾ ਘਟਖੇੜਿਆਂ ਦਾ ਰਹਿਣਾ ਕਲਗੀਧਰ ਪਾਤਸ਼ਾਹ ਆਪਣੀ ਚੜ੍ਹਦੀ ਕਲਾ ਦਾ ਪ੍ਰਤੀਕ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ ਗੁਰੂ ਸਵਾਰਿਓ ਇਸ ਸ਼ਬਦ ਦਾ ਜਿੱਥੇ ਵੀ ਕੀਰਤਨ ਹੁੰਦਾ ਹੋਵੇ ਕਿਸੇ ਵੀ ਪਾਵਨ ਤਖਤ ਤੋਂ ਕਿਸੇ ਵੀ ਗੁਰਦੁਆਰਾ ਸਾਹਿਬ ਵਿੱਚ ਇਸ ਪਾਵਨ ਸ਼ਬਦ ਦਾ ਕੀਰਤਨ ਸਰਵਣ ਕਰੀਏ ਤੇ ਆਪਾਂ ਨੂੰ ਮਾਛੀਵਾੜਾ ਸਾਹਿਬ ਯਾਦ ਆਉਂਦਾ ਹੈ ਜਿੱਥੇ ਆ ਬਾਜਿਆਂ ਵਾਲੇ ਪ੍ਰੀਤਮ ਸਤਿਗੁਰੂ ਜੀ ਨੇ ਆਰਾਮ ਕੀਤਾ ਔਰ ਸਾਰਾ ਪਰਿਵਾਰ ਵਿਛੜ ਗਿਆ ਫਿਰ ਵੀ ਸਤਿਗੁਰੂ ਚੜ੍ਹਦੀ ਕਲਾ ਵਿੱਚ ਸਨ ਐਸੇ ਦੀਨ ਦੇਵਾਲ ਪਾਤਸ਼ਾਹ ਸਤਿਗੁਰੂ ਜਿਨ੍ਹਾਂ ਦੇ ਮਾਛੀਵਾੜਾ ਸਾਹਿਬ ਆਉਣ ਦੀ ਸਾਲਾਨਾ ਯਾਦ ਨੂੰ ਸਮਰਪਿਤ ਹੁੰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭਾ ਸੁਸਾਇਟੀਆਂ ਅਤੇ ਸਮੂਹ ਸੰਗਤਾਂ ਦੇ ਪੂਰਨ ਸਹਿਯੋਗ ਦੇ ਨਾਲ ਮਹਾਨ ਅੱਜ 22 ਤਰੀਕ ਦੇ ਗੁਰਮਤ ਸਮਾਗਮ 23 ਤਰੀਕ ਦੇ ਮਹਾਨ ਗੁਰਮਤ ਸਮਾਗਮ ਅਤੇ 24 ਤਰੀਕ ਨੂੰ ਸੁੰਦਰ ਨਗਰ ਕੀਰਤਨ ਸਜਾਏ ਜਾਣੇ ਹਨ ਗੁਰੂ ਜੀ ਦੇ ਚਾਰ ਇਤਿਹਾਸਕ ਗੁਰਦੁਆਰਾ ਸਾਹਿਬਾਨ ਮਾਛੀਵਾੜਾ ਸਾਹਿਬ ਵਿਖੇ ਗੁਰਦੁਆਰਾ ਚਰਨ ਕਮਲ ਸਾਹਿਬ ਗੁਰਦੁਆਰਾ ਚਬਾਰਾ ਸਾਹਿਬ ਗੁਰਦੁਆਰਾ ਪਾਈ ਗਨੀਖਾ ਨਵੀਖਾ ਗੁਰਦੁਆਰਾ ਕਿਰਪਾਨਪੇਟ ਇਹਨਾਂ ਚਾਰੇ ਅਸਥਾਨਾਂ ਤੇ ਸੁੰਦਰ ਸਰੂਪ ਨਗਰ ਕੀਰਤਨ 24 ਤਰੀਕ ਨੂੰ ਸਜਾ ਕੇ ਅਤੇ ਗੁਰੂ ਜੀ ਦੇ ਉਸ ਚਰਨਾ ਦੇ ਸਫਰ ਨੂੰ ਤਾਜ਼ਾ ਕੀਤਾ ਜਾਂਦਾ ਹੈ ਸੋ ਆਓ ਹਾਜ਼ਰੀਆਂ ਭਰ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਨੂੰ ਸਮਰਪਿਤ ਹੋਈਏ ਆਪਣਾ ਆਪ ਗੁਰੂ ਦੇ ਚਰਨਾਂ ਨੂੰ ਸਮਰਪਿਤ ਕਰੀਏ ਤਾਂ ਕਿ ਇਹ ਜੀਵਨ ਇਹ ਜਨਮ ਸਫਲਾ ਹੋਵੇ ਬਾਣੀ ਤੇ ਬਾਣੇ ਦੇ ਧਾਰਨੀ ਹੋਈਏ ਗੁਰੂ ਵਾਲੇ ਬਣ ਕੇ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੀਏ ਪੀਵੋ ਪਾਹੋਲ ਖੰਡੇ ਧਾਰ ਹੋਏ ਜਨਮ ਸੋਹਿਲਾ ਇਹ ਜਨਮ ਜੀਵਨ ਸਫਲਾ ਹੋਵੇ ਸ਼ਬਦਾਂ ਦਾ ਧੰਨਵਾਦ ਚੈਨਲ ਵਾਲੇ ਸਮੁੱਚੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਗੁਰੂ ਪਾਤਸ਼ਾਹ ਆਪਣੇ ਚਰਨਾਂ ਦਾ ਪਿਆਰ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ